ਤੇ ਅਕਾਲੀ ਦਲ ਨੇ। ਜੋ ਕੁਝ ਤੁਸੀਂ ਦੇਖ ਰਹੇ ਹੋ, ਜਿਹੜੀ ਮੰਡੀ 'ਚ ਬੈਠੇ ਹੋ, ਬਾਦਲ ਸਾਹਿਬ ਨੇ ਬਣਾਈ। ਜਿਹੜੀਆਂ ਸੜਕਾਂ ਦੇਖ ਰਹੇ ਹੋ, 4 ਲੇਨ, 6 ਲੇਨ, ਅਕਾਲੀ ਸਰਕਾਰਾਂ ਦੀਆਂ। ਜਿਹੜੇ ਟਿਊਬਵੈੱਲ ਤੁਸੀਂ ਲਾਏ ਐ, ਅਕਾਲੀ ਸਰਕਾਰਾਂ ਨੇ ਦਿੱਤੇ ਐ। ਮੁਫਤ ਬਿਜਲੀ ਅਕਾਲੀ ਦਲ ਨੇ, ਸ਼ਗਨ ਪੈਨਸ਼ਨ, ਜਿੰਨੀਆਂ ਚੀਜ਼ਾਂ ਅਕਾਲੀ ਦਲ ਨੇ, ਥਰਮਲ ਪਲਾਂਟ ਬਿਜਲੀ ਦੇ ਅਕਾਲੀ ਦਲ ਨੇ ਬਣਾਏ, ਏਅਰਪੋਰਟ ਅੰਮ੍ਰਿਤਸਰ ਵਾਲਾ ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਨਹਿਰਾਂ ਕੱਸੀਆਂ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ, ਤੁਸੀਂ ਆ ਨੈਸ਼ਨਲ ਪਾਰਟੀਆਂ ਦੀ ਸਰਕਾਰ ਬਣਾਉਂਦੇ ਹੋ, ਇੱਕ ਵੀ ਨਿਸ਼ਾਨੀ ਇਹਨਾਂ ਦੀ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਪਿਛਲੇ 40 ਸਾਲਾਂ 'ਚ ਦੋ ਵਾਰ ਮੁੱਖ ਮੰਤਰੀ ਬਣਿਆ, 10 ਸਾਲ, ਇੱਕ ਚੀਜ਼ ਨਹੀਂ ਤੁਸੀਂ ਦੱਸ ਸਕਦੇ ਕਿ ਆਹ ਗਲੀ ਜਾਂ ਆਹ ਇਹਨੇ ਚੀਜ਼ ਫੈਕਟਰੀ ਲਾਈ ਹੈ ਜਾਂ ਆਹ ਇਹਨੇ ਸੜਕ ਬਣਾਈ। 10 ਸਾਲ ਇੱਕ ਚੀਜ਼ ਨਹੀਂ। ਜੇ ਸਾਰਾ ਕੁਝ ਬਣਿਆ ਤਾਂ ਤੁਹਾਡੀ ਆਪਣੀ ਮਾਂ ਪਾਰਟੀ ਦੇ ਦੌਰਾਨ ਹੋਇਆ। ਦੇਖੋ ਦੂਜੇ ਸੂਬੇ ਦੇ ਲੋਕ ਕਿੰਨੇ ਸਿਆਣੇ ਆ। ਆ ਗੁਜਰਾਤ ਵਾਲੇ ਮੋਦੀ ਨੂੰ ਪਾਉਣਗੇ, ਉਹਨੂੰ ਪਤਾ ਹੈ ਕਿ ਮੋਦੀ ਸਾਡੀ ਤਰੱਕੀ ਕਰਾ ਰਿਹਾ ਗੁਜਰਾਤ 'ਚ, ਇਸ ਕਰਕੇ ਉਹ ਦੂਜੀਆਂ ਨੂੰ ਵੜਨ ਨਹੀਂ ਦਿੰਦੇ। ਆ ਜਿੰਨੀਆਂ ਤਾਮਿਲਨਾਡੂ ਤੇ ਥੱਲੀਆਂ ਪਾਰਟੀਆਂ, ਥੱਲੇ ਸੂਬੇ ਹੈ, ਆਪਣੀ ਖੇਤਰੀ ਪਾਰਟੀ ਤੋਂ ਬਗੈਰ ਕਿਸੇ ਪਾਰਟੀ ਦੀ ਸਰਕਾਰ ਨਹੀਂ ਆਉਣ ਦਿੰਦੇ ਉੱਥੇ, ਕਿਉਂਕਿ ਉਹਨੂੰ ਪਤਾ ਹੈ ਕਿ ਖੇਤਰੀ ਪਾਰਟੀ ਸਾਡੀ ਲੜਾਈ ਲੜਦੀ ਹੈ, ਤਾਂ ਉਹਨੂੰ ਸੋਚ ਹੈ ਜਿਵੇਂ ਸਾਡੇ ਵਾਸਤੇ ਇਕੱਲਾ ਪੰਜਾਬ ਹੈ, ਜੇ ਤੇ ਸੜਕਾਂ ਬਣਨਗੀਆਂ, ਡਿਵੈਲਪਮੈਂਟ ਹੋਊਗੀ, ਨੌਕਰੀਆਂ ਮਿਲਣਗੀਆਂ, ਸਾਨੂੰ ਖੁਸ਼ੀ ਹੋਊਗੀ। ਆ ਨੈਸ਼ਨਲ ਪਾਰਟੀਆਂ ਨੂੰ ਤਾਂ ਕੋਈ ਫਿਕਰ ਨਹੀਂ ਹੈ। ਇਸ ਕਰਕੇ ਅੱਜ ਤੋਂ ਯਾਤਰਾ ਸ਼ੁਰੂ ਹੈ। ਜਿਵੇਂ ਜੋਸ਼ੀ ਜੀ ਨੇ ਕਿਹਾ, ਪੰਜਾਬ ਨੂੰ ਕੱਲਾ ਨਾ ਮੈਂ ਬਚਾ ਸਕਦਾ, ਪੰਜਾਬ ਨੂੰ ਬਚਾਊਗਾ ਪੰਜਾਬ ਦੀ ਜਨਤਾ।
ਸਤਿ ਸ੍ਰੀ ਅਕਾਲ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਦੋਸਤ, ਮਿੱਤਰ, ਸਾਥੀ ਕੋਈ ਵੀ ਹੈ, ਉਹਨਾਂ ਨਾਲ ਗੱਲ ਕਰੋ ਤੇ ਇਸ ਮੁਹਿੰਮ ਜਿਹੜੀ ਆਪਾਂ ਚੱਲੇ ਆ, ਯਾਤਰਾ ਸ਼ੁਰੂ ਕੀਤੀ ਹੈ, ਇਹਦੇ 'ਚ ਹਿੱਸਾ ਲੈ ਕੇ ਮਨ ਬਣਾ ਲਓ ਕਿ ਆਪਾਂ ਜ਼ਿੰਮੇਵਾਰੀ ਵੀ ਆਪਣੇ ਸਿਰ ਤੇ ਹੈ। ਜੇ ਪੰਜਾਬ ਖਤਮ ਹੋ ਗਿਆ, ਆਪਣੇ ਵਾਸਤੇ ਹੋਰ ਕੋਈ ਜਗ੍ਹਾ ਨਹੀਂ ਕਿਤੇ ਰਹਿਣ ਵਾਸਤੇ। ਖਾਲਸਾ ਜੀ, ਆਪਣੇ ਕੋਲ ਘਰ ਹੀ ਆ, ਆਪਾਂ ਹੋਰ ਕਿਤੇ ਜਾ ਕੇ ਨਹੀਂ ਰਹਿ ਸਕਦੇ। ਆਪਣੇ ਘਰ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਆਪਾਂ ਜਿਹੜੇ ਆਏ ਆ ਬਾਹਰਲੇ ਨੈਸ਼ਨਲ ਪਾਰਟੀ ਵਾਲੇ, ਇਹਨਾਂ ਨੂੰ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਕਾਲੀ ਦਲ ਨੇ। ਜੋ ਕੁਝ ਤੁਸੀਂ ਦੇਖ ਰਹੇ ਹੋ, ਜਿਹੜੀ ਮੰਡੀ 'ਚ ਬੈਠੇ ਹੋ, ਬਾਦਲ ਸਾਹਿਬ ਨੇ ਬਣਾਈ। ਜਿਹੜੀਆਂ ਸੜਕਾਂ ਦੇਖ ਰਹੇ ਹੋ, 4 ਲੇਨ, 6 ਲੇਨ, ਅਕਾਲੀ ਸਰਕਾਰਾਂ ਦੀਆਂ। ਜਿਹੜੇ ਟਿਊਬਵੈੱਲ ਤੁਸੀਂ ਲਾਏ ਐ, ਅਕਾਲੀ ਸਰਕਾਰਾਂ ਨੇ ਦਿੱਤੇ ਐ। ਮੁਫਤ ਬਿਜਲੀ ਅਕਾਲੀ ਦਲ ਨੇ, ਸ਼ਗਨ ਪੈਨਸ਼ਨ ਜਿੰਨੀਆਂ ਚੀਜ਼ਾਂ ਅਕਾਲੀ ਦਲ ਨੇ, ਥਰਮਲ ਪਲਾਂਟ ਬਿਜਲੀ ਦੇ ਅਕਾਲੀ ਦਲ ਨੇ ਬਣਾਏ, ਏਅਰਪੋਰਟ ਅੰਮ੍ਰਿਤਸਰ ਵਾਲਾ ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਨਹਿਰਾਂ ਕੱਸੀਆਂ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ ਤੁਸੀਂ ਆ ਨੈਸ਼ਨਲ ਪਾਰਟੀਆਂ ਦੀ ਸਰਕਾਰ ਬਣਾਉਂਦੇ ਹੋ, ਇੱਕ ਵੀ ਨਿਸ਼ਾਨੀ ਇਹਨਾਂ ਦੀ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਪਿਛਲੇ 40 ਸਾਲਾਂ 'ਚ ਦੋ ਵਾਰ ਮੁੱਖ ਮੰਤਰੀ ਬਣਿਆ, 10 ਸਾਲ ਇੱਕ ਚੀਜ਼ ਨਹੀਂ ਤੁਸੀਂ ਦੱਸ ਸਕਦੇ ਕਿ ਆਹ ਗਲੀ ਜਾਂ ਆਹ ਇਹਨੇ ਚੀਜ਼ ਫੈਕਟਰੀ ਲਾਈ ਹੈ ਜਾਂ ਆਹ ਇਹਨੇ ਸੜਕ ਬਣਾਈ। 10 ਸਾਲ ਇੱਕ ਚੀਜ਼ ਨਹੀਂ। ਜੇ ਸਾਰਾ ਕੁਝ ਬਣਿਆ ਤਾਂ ਆਪਣੀ ਤੁਹਾਡੀ ਆਪਣੀ ਮਾਂ ਪਾਰਟੀ ਦੇ ਦੌਰਾਨ ਹੋਇਆ। ਦੇਖੋ ਦੂਜੇ ਸੂਬੇ ਦੇ ਲੋਕ ਕਿੰਨੇ ਸਿਆਣੇ ਆ। ਗੁਜਰਾਤ ਵਾਲੇ ਮੋਦੀ ਨੂੰ ਪਾਉਣਗੇ, ਉਹਨੂੰ ਪਤਾ ਹੈ ਕਿ ਮੋਦੀ ਸਾਡੀ ਤਰੱਕੀ ਕਰਾ ਰਿਹਾ ਗੁਜਰਾਤ 'ਚ, ਇਸ ਕਰਕੇ ਉਹ ਦੂਜੀਆਂ ਨੂੰ ਵੜਨ ਨਹੀਂ ਦਿੰਦੇ। ਆ ਜਿੰਨੀਆਂ ਤਾਮਿਲਨਾਡੂ ਤੇ ਥੱਲੀਆਂ ਪਾਰਟੀਆਂ ਥੱਲੇ ਸੂਬੇ ਹੈ, ਆਪਣੀ ਖੇਤਰੀ ਪਾਰਟੀ ਤੋਂ ਬਗੈਰ ਕਿਸੇ ਪਾਰਟੀ ਦੀ ਸਰਕਾਰ ਨਹੀਂ ਆਉਣ ਦਿੰਦੇ ਉੱਥੇ, ਕਿਉਂਕਿ ਉਹਨੂੰ ਪਤਾ ਹੈ ਕਿ ਖੇਤਰੀ ਪਾਰਟੀ ਸਾਡੀ ਲੜਾਈ ਲੜਦੀ ਹੈ, ਤਾਂ ਉਹਨੂੰ ਸੋਚ ਹੈ ਜਿਵੇਂ ਸਾਡੇ ਵਾਸਤੇ ਇਕੱਲਾ ਪੰਜਾਬ ਹੈ, ਜੇ ਤੇ ਸੜਕਾਂ ਬਣਨਗੀਆਂ, ਡਿਵੈਲਪਮੈਂਟ ਹੋਊਗੀ, ਨੌਕਰੀਆਂ ਮਿਲਣਗੀਆਂ, ਸਾਨੂੰ ਖੁਸ਼ੀ ਹੋਊਗੀ। ਆ ਨੈਸ਼ਨਲ ਪਾਰਟੀਆਂ ਨੂੰ ਤਾਂ ਕੋਈ ਫਿਕਰ ਨਹੀਂ ਹੈ। ਇਸ ਕਰਕੇ ਅੱਜ ਤੋਂ ਯਾਤਰਾ ਸ਼ੁਰੂ ਹੈ। ਜਿਵੇਂ ਜੋਸ਼ੀ ਜੀ ਨੇ ਕਿਹਾ, ਪੰਜਾਬ ਨੂੰ ਕੱਲਾ ਨਾ ਮੈਂ ਬਚਾ ਸਕਦਾ, ਪੰਜਾਬ ਨੂੰ ਬਚਾਊਗਾ ਪੰਜਾਬ ਦੀ ਜਨਤਾ।
ਸਤਿ ਸ੍ਰੀ ਅਕਾਲ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਦੋਸਤ, ਮਿੱਤਰ, ਸਾਥੀ ਕੋਈ ਵੀ ਹੈ, ਉਹਨਾਂ ਨਾਲ ਗੱਲ ਕਰੋ ਤੇ ਇਸ ਮੁਹਿੰਮ ਜਿਹੜੀ ਆਪਾਂ ਚੱਲੇ ਆ, ਯਾਤਰਾ ਸ਼ੁਰੂ ਕੀਤੀ ਹੈ, ਇਹਦੇ 'ਚ ਹਿੱਸਾ ਲੈ ਕੇ ਮਨ ਬਣਾ ਲਓ ਕਿ ਆਪਾਂ ਜ਼ਿੰਮੇਵਾਰੀ ਵੀ ਆਪਣੇ ਸਿਰ ਤੇ ਹੈ। ਜੇ ਪੰਜਾਬ ਖਤਮ ਹੋ ਗਿਆ, ਆਪਣੇ ਵਾਸਤੇ ਹੋਰ ਕੋਈ ਜਗ੍ਹਾ ਨਹੀਂ ਕਿਤੇ ਰਹਿਣ ਵਾਸਤੇ। ਖਾਲਸਾ ਜੀ, ਆਪਣੇ ਕੋਲ ਘਰ ਹੀ ਆ, ਆਪਾਂ ਹੋਰ ਕਿਤੇ ਜਾ ਕੇ ਨਹੀਂ ਰਹਿ ਸਕਦੇ। ਆਪਣੇ ਘਰ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਆਪਾਂ ਜਿਹੜੇ ਆਏ ਬਾਹਰਲੇ ਨੈਸ਼ਨਲ ਪਾਰਟੀ ਵਾਲੇ, ਇਹਨਾਂ ਨੂੰ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।